ਇਸ ਤੋਂ ਉਹ ਡੂਟੀ ਸੀ ਔਰ ਉਹਤੇ ਡਿਊਟੀ ਤੇ ਰਹਾਂਗਾ ਬੁਖਾਰ ਚੰਨ ਨਾਲ ਤੇ ਜਿਵੇਂ ਗੱਡੋਂ ਨਾਲ ਮੌਤ ਹੋਈ ਵਿਦਵਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡੋਂ ਉਦੋਂ ਵਾਲੀ ਖੁਰਦ ਦੇ ਬੀਐਸਐਫ ਦੇ ਜਵਾਨ ਦੀ ਬੰਗਾਲ ਵਿੱਚ ਡਿਊਟੀ ਦੌਰਾਨ ਬੀਤੇ ਦਿਨ ਮੌਤ ਹੋ ਜਾਂਦੀ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਸੀ ਉਸ ਦੀ ਮ੍ਰਿਤਕ ਦੇ ਅੱਜ ਜਦੋਂ ਬਕਸੇ ਵਿੱਚ ਬੰਦ ਹੋ ਕੇ ਪਿੰਡ ਪਹੁੰਚੀ ਤਾਂ ਪਰਿਵਾਰਿਕ ਮੈਂਬਰਾਂ ਤੇ ਰਿਸ਼ਤੇਦਾਰਾਂ ਦਾ ਰੋ-ਰੋ ਬੁਰਾ ਹਾਲ ਹੈ ਤੇ ਉੱਥੇ ਹੀ ਅੱਜ ਪਿੰਡ ਉਦੋਵਾਲੀ ਖੁਰਦੇ ਸ਼ਮਸ਼ਾਨ ਘਾਟ ਵਿੱਚ ਮ੍ਰਿਤਕ ਫੌਜੀ ਜਵਾਨ ਬਲਜਿੰਦਰ ਸਿੰਘ ਉਮਰ ਕਰੀਬ 47 ਸਾਲ ਪੁੱਤਰ ਸਵਰਨ ਸਿੰਘ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਇਸ ਮੌਕੇ ਬੀਐਸਐਫ ਦੀ 27 ਬਟਾਲੀਅਨ ਸ਼ਿਕਾਰ ਮਾਛਿਆ ਦੇ ਕਮਾਂਡ ਮਾਨ ਸਿੰਘ ਮ੍ਰਿਤਿਕ ਫੌਜੀ ਜਵਾਨ ਦੇ ਪਿਤਾ ਸਵਰਨ ਸਿੰਘ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਗੁਰਦੀਪ ਸਿੰਘ ਰੰਧਾਵਾ ਅਤੇ ਹੋਰ ਫੌਜ ਦੇ ਅਧਿਕਾਰੀਆਂ ਵੱਲੋਂ ਵੀ ਰੀਤ ਮਲਾਮਾਂ ਭੇਟ ਕੀਤੀਆਂ ਗਈਆਂ ਫੌਜ ਦੇ ਅਧਿਕਾਰੀਆਂ ਵੱਲੋਂ ਸ਼ਹੀਦ ਫੌਜੀ ਜਵਾਨ ਦੇ ਪੁੱਤਰ ਨੂੰ ਤਿਰੰਗਾ ਭੇਟ ਕੀਤਾ ਗਿਆ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਅਰਦਾਸ ਬੇਨਤੀਕਰ ਉਪਰੰਤ ਸ਼ਹੀਦ ਬਲਜਿੰਦਰ ਸਿੰਘ ਦੀ ਚਿਤਾ ਨੂੰ ਮੁੱਖ ਅਗਨੀ ਉਹਨਾਂ ਦੇ ਵਿਦੇਸ਼ ਕੈਨੇਡਾ ਤੋਂ ਆਏ ਛੋਟੇ ਪੁੱਤਰ ਯੁਵਰਾਜ ਸਿੰਘ ਵੱਲੋਂ ਦੇਣ ਉਪਰੰਤ ਬੀਐਸਐਫ ਦੇ ਟੁਕੜੀ ਵੱਲੋਂ ਸਲਾਮੀ ਦਿੱਤੀ ਗਈ ਇਸ ਮੌਕੇ ਪੱਤਰਕਾਰਾਂ ਗਲਬਤ ਕਰਦੇ ਸ਼ਹੀਦ ਹੈੱਡ ਕਨਸਟੇਬਲ ਬਲਜਿੰਦਰ ਸਿੰਘ ਦੇ ਪਿਤਾ ਸਵਰਨ ਸਿੰਘ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਇਹ ਮੇਰਾ ਲੜਕਾ ਬਲਜਿੰਦਰ ਸਿੰਘ ਇਹ ਬੀਐਸਐਫ ਸਰਦਾਰ ਸੀ ਇਹਦੀ ਵੈਸਟ ਬੰਗਾ ਜੁਰੀਸੀ ਅਰੋਤੇ ਡਿਊਟੀ ਤੇ ਰਹੇਗਾ ਬੁਖਾਰ ਚੰਨ ਨਾਲ ਤੇ ਲੀਵਰ ਡੈਡ ਹੋਣ ਨਾਲ ਮੌਤ ਹੋਈ ਬਾਕੀ ਹਾ ਇਹਨਾਂ ਨੂੰ ਸਨਮਾਨ ਦੀ ਹੈਗਾ ਸਰਕਾਰੀ ਸਮਾਨ ਬੀਐਸਐਫ ਦਾ ਉਸ ਨੂੰ ਧੰਨਵਾਦ ਦਿਆਂ ਤੇ ਸਿਰ ਪਰਿਵਾਰ ਦੇ ਪਿਛੇ ਕੌਣ ਕੌਣ ਨੇ ਇਹਨਾਂ ਦੇ ਹੁਣ ਪਰਿਵਾਰ ਦੇ ਪਿਛੇ ਇਸ ਦਾ ਮਾਤਾ ਪਿਤਾ ਹੈ ਭਾਈ ਹੈ ਬੇਟੇ ਹੈ ਲਿਖੀਏ ਤੁਹਾਡੀ ਆਪਣੇ ਬੇਟੇ ਨਾਲ ਲਾਸਟ ਗੱਲ ਜਿਹੜੀ ਕਦੋਂ ਹੋਈ ਸੀ ਲਾਸਟ ਬਾਪਾ ਨੇ ਕਿਤੇ 23 ਤਰੀਕ ਰਾਤ तकरीबन 9 ਵਜੇ ਤੇ 15 ਮਿੰਟ ਕੀ ਬੇਤਾ ਕੀ ਗੱਲਾਂ ਬਾਤਾਂ ਕੀ ਤੇ ਉਹਨਾਂ ਨੇ ਮੈਂ ਇੱਕੋ ਗੱਲ ਬੰਨ ਮੈਂ ਠੀਕ ਠਾਕ ਹਾਂ ਕੋਈ ਫਿਕਰ ਨੀ ਕਰ ਮੇਰੇ ਬਾਪੂ ਜੀ ਹੈੱਡ ਕਨਸਟੇਬਲ ਸੀ ਬੈਸਟ ਬੰਗਾਲਾ ਰਾਏਗੰਜ ਜੀ ਉਹਨਾਂ ਦੀ ਡਿਊਟੀ ਸੀ ਉਹਨਾਂ 20-25 ਸਾਲ ਆਪਣੇ ਦੇਸ਼ ਦੀ ਕੀਤੀ ਹੈ ਸੁਰੱਖਿਆ ਕੀਤੀ ਹੈ ਉਹ ਜਦੋਂ ਪੂਰੇ ਹੋਏ ਨੇ ਉਦੋਂ ਵੀ ਉਹ ਨੌਕਰੀ ਤੇ ਸੀ ਉਹਨਾਂ ਨੇ ਨੌਕਰੀ ਆਪਣੀ ਬਹੁਤ ਪਿਆਰੀ ਤੇ ਮੈਨੂੰ ਮੈਂ ਜਿੰਨੀ ਛੇਤੀ ਹੋ ਸਕਿਆ ਮੈਂ ਆਇਆ ਬਾਹਰ ਬਾਹਰ ਸੀ ਮੈਂ ਵਿਦੇਸ਼ੀ ਮੈਂ ਕੈਨੇਡਾ ਰਹਿਣਾ ਮੈਂ ਹੁਣੇ ਆਇਆ ਤੇ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋੜਿਆ ਸਾਨੂੰ ਮਾਣ ਹੈ ਆਪਣੇ ਬਾਪੂ ਜੀ ਨੂੰ ਤੁਹਾਨੂੰ ਕਾਲ ਕਦੋਂ ਗਈ ਸੀ ਕਿ ਬਾਪੂ ਦੇ ਇਦਰਾ ਹੋ ਗਿਆ 27 ਤਰੀਕ ਨੂੰ 9 ਵਜੇ ਉਹ ਘਜੇ ਪਹਿਲੇ ਪਤਾ ਚੱਲ ਗਿਆ ਸੀ ਬਾਪੂ ਜੀ ਪੁਰੇ ਹੋ ਗਏ ਪਰ ਕੁਝ ਕਰਨਾ ਕਰਕੇ ਮੈਂ ਉਸ ਦਿਨ ਆ ਨਹੀਂ ਸਕਿਆ ਤੁਹਾਡੀ ਲਾਸਟ ਗੱਲ ਫਿਰ ਕੀ ਹੋਈ ਸੀ ਲਾਸਟ ਕਦੋਂ ਹੋਈ ਸੀ ਕਿੰਨੀ ਬਾਪ 10 ਦਿਨ ਪਹਿਲਾਂ ਹੋਈ ਲਾਸਟ ਗੱਲ ਮੇਰੇ ਬਾਪੂ ਜੀ ਨਾਲ ਹੋਈ ਸੀ ਕੰਮ ਕਰਦੇ ਮੈਨੂੰ ਕਹਿੰਦੇ ਸੀ ਵੀ ਕੰਮ ਕਰ ਸ਼ੇਰਾ ਧਿਆਨ ਨਾਲ ਆਪਣਾ ਕਰੀ ਟੌਰ ਨਾ ਜਿਉਣਾ ਜਿੱਦਾਂ ਮੈਂ ਰਿਆਂ ਬਸ ਇਹ ਗੱਲ ਹੋਈ ਸੀ ਪਿੰਡ ਦੋਗੜੀ ਦਾ ਜਿਹੜਾ ਬੀਐਸਐਫ ਚ ਰਜਿੰਦਰ ਸਿੰਘ ਨਾਂ ਦਾ ਫੌਜੀ ਜਵਾਨ ਸੀਗਾ ਉਹਦੀ ਡਿਊਟੀ ਦੌਰਾਨ ਮੌਤ ਹੋ ਗਈ ਹੈ ਅੱਜ ਉਹਦੀ ਡੈੱਡ ਬੋਡੀ ਜਿਹੜੀ ਹੈ ਪਿੰਡ ਪਹੁੰਚੀ ਹੈ ਬੜਾ ਸੋਗਮਈ ਮਾਹੌਲ ਹੈ ਸਾਰੇ ਪਿੰਡ ਚ ਕਿ ਸੇ ਨੌਜਵਾਨ ਦੀ ਹਸਤਰਾਮ ਡਿਊਟੀ ਦੌਰਾਨ ਮੌਤ ਹੋਣੀ ਅਚੰਚੇਤ ਅੱਜ ਸਰਕਾਰ ਦੇ ਵਿੱਚ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ ਤੇ ਮੈਨੂੰ ਉਮੀਦ ਹੈ ਕਿ ਪਰਿਵਾਰ ਤਾਂ ਜਰੂਰ ਜਦੋਂ ਭੈਣ ਭਰਾ ਇਕੱਠੇ ਹੋ ਕੇ ਦੁੱਖ ਸਾਂਝਾ ਕਰਦੇ ਨੇ ਤਾਂ ਦੁੱਖ ਜਰੂਰ ਵੰਡਾਇਆ ਜਾਂਦਾ ਇਸ ਕਰਕੇ ਮੈਂ ਅੱਜ ਉਹਨਾਂ ਦੇ ਅੰਤਮ ਸੰਸਕਾਰ ਦੇ ਮੌਕੇ ਤੇ ਆਇਆ